ਗੈਂਗਸਟਰਾਂ ਤੇ ਵਾਰ ਸਾਡਾ ਕੈਂਪੇਨ 20 ਜਨਵਰੀ ਨੂੰ ਸ਼ੁਰੂ ਹੋਇਆ ਹੈ। ਉਸ ਦੀ ਮੈਂ ਬਾਰਡਰ ਰੇਂਜ ਤੇ ਕਮਿਸ਼ਨਰੇਟ ਅੰਮ੍ਰਿਤਸਰ, ਤਰਨਤਾਰਨ ਡਿਸਟ੍ਰਿਕਟ ਦਾ ਰਿਵਿਊ ਕੀਤਾ ਸੀਗਾ। ਅਫਸਰਾਂ ਨਾਲ ਇੱਕ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਮੇਰੇ ਨਾਲ ਮੇਰੇ ਕੁਲੀਗ ADGP AGTF Shri Pramod ਬਾਨ, ADGP counter intelligence Amit Prasad ji, ਨਾਲ Commissioner of Police Amritsar, DIG Border Range Goyal Sahib, DIG Firozpur Range, SSP Tarn Taran, SSP Amritsar Rural, SSP Batala, SSP Gurdaspur ਅਤੇ ਐਸਐਸਪੀ ਪਠਾਨਕੋਟ ਮੀਟਿੰਗ 'ਚ ਸ਼ਾਮਿਲ ਹੋਏ। ਇਸ ਤੋਂ ਬਾਅਦ ਮੈਂ ਇੱਕ ਸੈਪਰੇਟ ਮੀਟਿੰਗ ਬਟਾਲਾ ਦੇ ਆਫੀਸਰਸ, ਗਜ਼ਟਿਡ ਆਫੀਸਰਸ ਤੇ ਐਸਐਚਓਜ਼ ਨਾਲ ਕੀਤੀ ਤੇ ਬਟਾਲਾ ਜ਼ਿਲ੍ਹੇ ਦੇ ਕ੍ਰਾਈਮ ਦਾ ਰਿਵਿਊ ਕੀਤਾ ਗਿਆ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਕੈਂਪੇਨ ਸ਼ੁਰੂ ਹੋਇਆ 20 ਜਨਵਰੀ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ, ਉਹਨਾਂ ਨੇ ਆਪ ਕੈਂਪੇਨ ਨੂੰ ਕਨਸੀਵ ਕੀਤਾ। ਜਿਹੜੇ ਕੁਝ ਪਿੱਛੇ ਕ੍ਰਾਈਮਸ ਹੋਏ ਸੀਗੇ, ਉਹਨਾਂ ਨੂੰ ਟਰੈਕ ਕਰਦੇ ਹੋਏ ਸਾਡੇ ਆਫੀਸਰਸ ਨਾਲ ਬ੍ਰੇਨਸਟਾਰਮਿੰਗ ਸੈਸ਼ਨਸ ਤੋਂ ਬਾਅਦ ਸੀਐਮ ਸਾਹਿਬ ਨੇ ਇੱਕ ਪ੍ਰੋਗਰਾਮ ਬਣਾਇਆ, ਜਿਸ ਨੂੰ ਅਸੀਂ ਇੱਕ ਮਲਟੀ ਪ੍ਰੋਂਗਡ ਜਿਹੜਾ ਅਸੀਂ ਇੱਕ ਲੀਗਲ ਤਰੀਕੇ ਨਾਲ ਗੈਂਗਸਟਰਸ ਤੇ ਇਹ ਅਟੈਕ ਸ਼ੁਰੂ ਕੀਤਾ ਹੈ ਕਿ ਪੰਜਾਬ ਦੇ ਵਿੱਚ ਗੈਂਗਸਟਰਸ ਦੀ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ। ਪੰਜਾਬ ਦੇ ਵਿੱਚ ਕੋਈ ਕ੍ਰਾਈਮ ਕਰੂਗਾ ਤੇ ਪੰਜਾਬ ਪੁਲਿਸ ਉਸ ਨੂੰ ਭਾਰਤ ਦੇ ਹਰ ਕੋਨੇ ਤੱਕ ਉਸ ਨੂੰ ਟਰੇਸ ਕਰਾਂਗੀ। ਜਿਹੜੇ ਹਾਲ ਵਾਲੇ ਕੇਸ ਸੀਗੇ, ਤੁਸੀਂ ਦੇਖਿਆ ਹੋਣਾ, ਅਸੀਂ ਕੈਲਕਟਾ ਤੋਂ ਅਰੈਸਟ ਕਰਕੇ ਲਾਏ ਹੈਗੇ, ਅਸੀਂ ਰਾਏਪੁਰ ਤੋਂ ਅਰੈਸਟ ਕਰਕੇ ਲਾਏ। ਸਾਡੀ ਪੁਲਿਸ ਪਾਰਟੀਆਂ ਗੁਜਰਾਤ, ਮਹਾਰਾਸ਼ਟਰ, ਬੈਂਗਲੌਰ, ਸਿਲਚਰ, ਵੈਸਟ ਬੰਗਾਲ ਤੋਂ ਜਿਹੜੇ ਮੁਲਜ਼ਮ ਹੈਗੇ, ਉਹਨਾਂ ਨੂੰ ਅਰੈਸਟ ਕਰ ਰਹੇ ਹਾਂ। ਅਸੀਂ ਇੱਕ ਆਫਟੈਕ ਸੈੱਲ ਬਣਾਇਆ ਹੈਗਾ ਆਈਜੀ ਰੈਂਕ ਦੇ ਅਫਸਰ ਦੇ ਅੰਡਰ, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਦੇ ਨਾਲ, ਫੋਰਨ ਪੁਲਿਸ ਫੋਰਸਸ ਨਾਲ ਤਾਲਮੇਲ ਕਰਕੇ ਜਿਹੜੇ ਮੁਲਜ਼ਮ ਬਾਹਰ ਬੈਠੇ ਹੈ, ਉਹਨਾਂ ਨੂੰ ਵਾਪਸ ਲੈ ਕੇ ਆਣਗੇ ਤਾਂ ਕਿ ਉਹ ਲਾਅ ਨੂੰ ਫੇਸ ਕਰ ਸਕਣ। ਹੁਣ ਤੱਕ ਜਿਹੜਾ ਸਾਡੇ 12,275 ਅਸੀਂ ਰੇਡ ਕਰ ਚੁੱਕੇ ਹੈਗੇ। ਪਹਿਲੇ 3 ਦਿਨ ਆਪਰੇਸ਼ਨ ਪ੍ਰਹਾਰ ਲਾਂਚ ਕੀਤਾ ਸੀਗਾ, ਜਿਸ ਦੇ ਵਿੱਚ 12,000 ਪੁਲਿਸ ਮੁਲਾਜ਼ਮਾਂ ਨੇ 2000 ਰੇਡਸ ਕੀਤੇ ਸੀਗੇ ਫਸਟ ਡੇ। ਉਸ ਤੋਂ ਬਾਅਦ ਹੁਣ ਤੱਕ ਅਸੀਂ 8671 ਲੋਕਾਂ ਨੂੰ ਰਾਉਂਡ ਅਪ ਕੀਤਾ ਸੀ, ਜਿਸ ਦੇ ਵਿੱਚ 3721 ਗ੍ਰਿਫਤਾਰੀਆਂ ਹੋਈਆਂ ਹੈ ਜਾਬਤੇ ਮੁਤਾਬਿਕ ਕ੍ਰਿਮੀਨਲ ਕੇਸਿਸ ਦੇ ਵਿੱਚ ਤੇ 1796 ਪਰਸਨਸ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਦੇ ਸੈਕਸ਼ਨਸ ਤੇ ਡਿਟੇਨ ਕੀਤਾ ਗਿਆ ਹੈਗਾ। 3154 ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਰਿਲੀਜ਼ ਕੀਤਾ ਗਿਆ ਹੈਗਾ। 248 ਇਸ ਕੈਂਪੇਨ 'ਚ ਪੀਓਸ ਫੜੇ ਗਏ ਹੈਗੇ, 104 ਫਾਇਰ ਆਰਮਸ ਰਿਕਵਰ ਹੋਏ ਹੈ, 95 ਗੱਡੀਆਂ ਰਿਕਵਰ ਹੋਈਆਂ ਤੇ ਭਾਰੀ ਮਾਤਰਾ ਦੇ ਵਿੱਚ ਹੈਰੋਇਨ, ਡਰੱਗਸ, ਹੋਰ ਸਮਾਨ ਰਿਕਵਰ ਹੋਏ ਹੈ। ਇਨਫੈਕਟ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿਛਲੇ 2 ਦਿਨਾਂ 'ਚ ਤਕਰੀਬਨ 100 ਕਿਲੋ ਹੈਰੋਇਨ ਰਿਕਵਰ ਹੋਈ ਹੈ। ਇੱਕ 43 ਕਿਲੋ ਦੀ ਰਿਕਵਰੀ ਵੀਡੀਸੀ ਦੇ ਸਹਿਯੋਗ ਨਾਲ ਹੋਈ ਹੈ ਤੇ ਇੱਕ ਹੁਣੇ ਮੈਂ ਅਨਾਉਂਸ ਕੀਤੀ ਸੀ ਕਿ 51.5 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹ ਜਿਹੜਾ ਗੈਂਗਸਟਰਸ ਤੇ ਵਾਰ ਜਿਹੜਾ ਕੈਂਪੇਨ ਹੈਗਾ, ਇਹ ਇਸ ਦਾ ਏਮ ਹੈਗਾ ਕਿ ਆਰਗੇਨਾਈਜ਼ਡ ਕ੍ਰਾਈਮ ਦੇ ਕੰਪਲੀਟ ਇਕੋਸਿਸਟਮ ਨੂੰ ਡਿਮੋਲਿਸ਼ ਕੀਤਾ ਜਾਵੇ ਲੀਗਲ ਤਰੀਕੇ ਨਾਲ, ਲੌਫੁਲ ਤਰੀਕੇ ਨਾਲ, ਜਿਸ ਦੇ ਵਿੱਚ ਆਪਰੇਸ਼ਨਸ ਕੰਡਕਟ ਕਰਨੇ, ਇਹਨਾਂ ਦੀ ਫਾਈਨੈਂਸਿੰਗ ਨੂੰ ਬ੍ਰੇਕ ਕਰਨਾ, ਲੌਜਿਸਟਿਕਸ ਨੂੰ ਬ੍ਰੇਕ ਕਰਨਾ, ਸੇਫ ਹਾਊਸਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਬ੍ਰੇਕ ਕਰਨਾ, ਜਿਹੜੇ ਵੈਪਨ ਸਪਲਾਈ ਚੇਨਸ ਨੂੰ ਐਕਸਪੋਜ਼ ਕਰਨਾ ਤੇ ਕਮਿਊਨੀਕੇਸ਼ਨ ਨੈਟਵਰਕਸ ਨੂੰ ਬਸਟ ਕਰਨਾ। ਇਸ ਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ, ਕਲੈਰੀਫਾਈ ਕਰਨਾ ਚਾਹਾਂਗਾ ਕਿ ਇਹ ਬਿਲਕੁਲ ਲੌਫੁਲ ਆਪਰੇਸ਼ਨ ਹੈ। ਕਈ ਭ੍ਰਾਂਤੀਆਂ ਫੈਲਾਈ ਜਾ ਰਹੀਆਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਇਹ ਗੁੰਮਰਾਹ ਹੋਣ ਦੀ ਲੋੜ ਨਹੀਂ ਹੈ। ਇਹ ਲੀਗਲ ਤਰੀਕੇ ਨਾਲ ਹਰ ਇੱਕ ਪਰਸਨ ਨੂੰ ਜਿਸ ਨੂੰ ਅਸੀਂ ਅਰੈਸਟ ਕਰਾਂਗੇ, ਉਸ ਦੇ ਬਾਰੇ ਦੱਸਾਂਗੇ, ਉਸ ਦਾ ਕ੍ਰਾਈਮ ਦੱਸਾਂਗੇ, ਉਸ ਦੀ ਲਾਇਬਿਲਿਟੀ ਦੱਸਾਂਗੇ। ਨੰਬਰ 2, ਜਿਹੜਾ ਸਾਡਾ ਐਟੀਟਿਊਡ ਪੋਜ਼ਿਟਿਵ ਹੈਗਾ, ਲੀਨੀਐਂਟ ਹੈਗਾ। ਜੇ ਕੋਈ, ਮੈਂ ਪਹਿਲੇ ਵੀ ਕਿਹਾ ਸੀਗਾ ਜਿਸ ਦਿਨ ਕੈਂਪੇਨ ਲਾਂਚ ਹੋਇਆ ਸੀ ਕਿ ਜੇ ਕੋਈ ਸਰੈਂਡਰ ਕਰਨਾ ਚਾਹੁੰਦਾ ਹੈ, ਜੇ ਕੋਈ ਮੇਨ ਸਟ੍ਰੀਮ ਚ ਆਉਣਾ ਚਾਹੁੰਦਾ ਹੈ, ਚਲੋ ਉਹਦੀ ਜੋ ਕ੍ਰਿਮੀਨਲ ਲਾਇਬਿਲਿਟੀ ਹੈ ਉਹ ਤੇ ਰਹੂਗੀ, ਪਰ ਅਸੀਂ ਉਸ ਨੂੰ ਫੈਸਿਲਿਟੇਟ ਕਰਾਂਗੇ। ਸੋ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਕ੍ਰਾਈਮ ਵੱਲ ਨਾ ਜਾਓ। ਇਹ ਜਿਹੜੇ ਬਾਹਰ ਚੰਦ ਲੋਕ ਬੈਠੇ ਹੈਗੇ, ਇਹ ਆਪ ਕੰਫਰਟੇਬਲ ਹੈ, ਤੁਹਾਨੂੰ ਇਹ ਲਾਰੇ ਦਿੰਦੇ ਆ, ਲਾਰੇ ਦੇ ਕੇ ਤੁਹਾਨੂੰ ਕ੍ਰਾਈਮ 'ਚ ਫਸਾ ਦਿੰਦੇ ਆ। 3-3 ਹਜ਼ਾਰ, 5-5 ਹਜ਼ਾਰ, 10,000 ਦੇ ਲਈ ਤੁਸੀਂ ਕ੍ਰਾਈਮ ਕਰਦੇ ਹੋ ਤੇ ਇਹ ਕ੍ਰਾਈਮ ਤੁਸੀਂ ਨਾ ਕਰੋ, ਕ੍ਰਾਈਮ ਦੀ ਦੁਨੀਆ ਤੋਂ ਦੂਰ ਜਾਓ। ਇੱਕ ਪੰਜਾਬ ਸਰਕਾਰ ਦਾ ਇੱਕ ਓਵਰਆਲ ਕਾਫੀ ਉਹ ਇਸ ਤੇ ਕੰਮ ਹੋ ਰਿਹਾ ਹੈ ਕਿ ਸਕਿੱਲ ਡਿਵੈਲਪਮੈਂਟ ਨੂੰ ਬੜਾਵਾ ਦਿੱਤਾ ਜਾਵੇ, ਬਾਰਡਰ ਖੇਤਰਾਂ 'ਚ ਇੰਡਸਟਰੀਜ਼ ਨੂੰ ਐਮਫੈਸਿਸ ਦਿੱਤਾ ਜਾਵੇ, ਸੋ that youth ਲਈ EMPLOYMENT opportunities ਹੋਣ। ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ 93946 93946 ਲਾਂਚ ਕੀਤੀ ਹੈ। ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਤੇ ਵੱਧ ਤੋਂ ਵੱਧ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਤੁਹਾਡੀ ਆਇਡੈਂਟੀਟੀ ਵੀ ਗੁਪਤ ਰੱਖੀ ਜਾ ਸਕੂਗੀ ਤੇ ਇਸ ਕਾਰਵਾਈ ਹੋਊਗੀ। ਇੱਕ ਪੰਜਾਬ ਸਰਕਾਰ ਨੇ, ਸੀਐਮ ਸਾਹਿਬ ਨੇ ਸਾਨੂੰ 10 ਕਰੋੜ ਦੇ ਫੰਡਸ ਰਿਵਾਰਡ ਹੈਡ ਦੇ ਅੰਡਰ ਦਿੱਤੇ ਹੈ, ਜਿਹੜੀ ਐਨਡੀਪੀਐਸ ਐਕਟ ਦੀ ਇੱਕ ਰਿਵਾਰਡ ਪਾਲਿਸੀ ਹੈ, ਜਿਹੜੀ ਆਲਰੇਡੀ ਸਰਕਾਰ ਨੇ ਨੋਟੀਫਾਈ ਕਰਤੀ ਹੈਗੀ, ਜਿਸ ਦੇ ਵਿੱਚ 60,000 ਕਿਲੋ ਦਾ ਰਿਵਾਰਡ, 60,000 ਰੁਪਏ ਦਾ ਰਿਵਾਰਡ 1 ਕੇਜੀ ਹੈਰੋਇਨ ਦੀ ਰਿਕਵਰੀ ਲਈ ਹੈਗਾ। ਕੈਪ, ਅਪਰ ਕੈਪ ਹੈਗੀ ਸੀ, 10 ਲੱਖ ਦੀ ਅਪਰ ਕੈਪ ਹੈਗੀ ਤੇ 20,000 ਜਿਹੜਾ ਹਰ ਆਈਓ ਨੂੰ ਜੇ ਕੋਈ ਕਨਵਿਕਸ਼ਨ ਹੁੰਦੀ ਹੈ ਰਿਵਾਰਡ ਮਿਲੂਗਾ ਤੇ 20,000 ਹੀ ਰਿਵਾਰਡ ਮਿਲੂਗਾ ਫॉर ਐਵਰੀ ਪ੍ਰਾਪਰਟੀ ਫ੍ਰੀਜ਼ਿੰਗ। ਤੇ ਇਸ ਦੇ ਨਾਲ ਨਾਲ ਇੱਕ ਅਸੀਂ ਪ੍ਰਪੋਜ਼ਲ ਗਵਰਨਮੈਂਟ ਨੂੰ ਭੇਜੀ ਜਿਹੜੀ ਬਹੁਤ ਛੇਤੀ ਅਪਰੂਵ ਹੋ ਜਾਊਗੀ ਸਟੇਟ ਕੈਬਨਿਟ ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਨੇ ਇਨ ਪ੍ਰਿੰਸੀਪਲ ਅਪਰੂਵ ਕਰਤੀ। ਉਸ ਦੇ ਵਿੱਚ ਅਸੀਂ SSPs, DIG ranges, commissioners of police, ਆਪਣੇ ਏਜੀਟੀਐਫ ਦੇ ਹੈੱਡ, ਡੀਜੀਪੀ ਸਭੀ ਨੂੰ ਅਥਰਾਈਜ਼ ਕਰਾਂਗੇ ਕਿ ਉਹ ਰਿਵਾਰਡ ਐਸਐਸਪੀਜ਼ ਨੂੰ 1 ਲੱਖ ਤੱਕ ਦਾ ਰਿਵਾਰਡ ਸੈਂਕਸ਼ਨ ਕਰਨ ਦੀ ਅਥਾਰਟੀ ਐਮਪਾਵਰ ਕਰ ਰਹੇ ਹੈ, 1.5 ਲੱਖ ਤੱਕ ਰੇਂਜ ਡੀਆਈਜੀ। ਸੋ ਇਹ ਰਿਵਾਰਡ ਪਾਲਿਸੀ ਇਹ ਪਬਲਿਕ ਲਈ ਵੀ ਹੈਗੀ ਤੇ ਪੁਲਿਸ ਆਫਸਰਸ ਲਈ ਹੈ। ਸਾਡਾ ਫੋਕਸ ਹੈਗਾ ਕ੍ਰਿਮੀਨਲ ਫਾਈਨੈਂਸਿੰਗ ਨੂੰ ਡਿਮੋਲਿਸ਼ ਕੀਤਾ ਜਾਵੇ, 107 ਬੀਐਨਐਸਐਸ ਤੇ ਦੂਜੇ ਜਿਹੜੇ ਲੀਗਲ ਪ੍ਰੋਵੀਜ਼ਨਸ ਨੂੰ ਯੂਜ਼ ਕਰਦੇ ਕਰਕੇ ਇਹਨਾਂ ਨੂੰ ਇੱਕ ਓਵਰਆਲ ਅਟੈਕ ਜਿਹੜਾ ਉਹ ਕ੍ਰਾਈਮ ਤੇ ਕੀਤਾ ਜਾਵੇ। ਪੰਜਾਬ ਦੇ ਵਿੱਚ ਗੈਂਗਸਟਰਸ ਲਈ ਪੰਜਾਬ ਦੇ ਵਿੱਚ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ। ਪੰਜਾਬ ਪੁਲਿਸ ਗੈਂਗਸਟਰ ਕ੍ਰਾਈਮ ਨੂੰ ਪੰਜਾਬ ਤੋਂ ਜੜ ਤੋਂ ਖਤਮ
ਸਰ, पीएम की विजिट से पहले,
ਸਰ, ਜਿੱਥੇ ਤੁਸੀਂ ਖੜੇ, ਇੱਕ ਮਿੰਟ, ਇੱਕ ਮਿੰਟ, ਜਿੱਥੇ ਸਰ ਤੁਸੀਂ ਖੜੇ ਜੇ, ਸਭ ਤੋਂ ਵੱਧ ਅਫੈਕਟਡ ਹੈ ਬਟਾਲਾ, ਅੰਮ੍ਰਿਤਸਰ ਰੂਰਲ, ਤਰਨਤਾਰਨ ਹੈ। ਕੀ ਤੁਸੀਂ ਕਹਿ ਸਕਦੇ ਹੋ ਇਹਨਾਂ ਦੇ ਵਿੱਚ ਕਿਵੇਂ ਦੇ ਰਿਜ਼ਲਟ ਨੇ? ਕਿਉਂਕਿ ਗੈਂਗਸਟਰ ਬੈਲਟ ਸਭ ਤੋਂ ਵੱਧ ਥ੍ਰੈਟਸ ਇੱਥੋਂ ਹੀ ਆ ਰਹੀਆਂ ਨੇ।
ਕਰ। ਤਾਂ ਹੀ ਮੈਂ ਇੱਥੇ ਖੜਾ ਜੀ, ਤਾਂ ਹੀ ਬਟਾਲਾ ਖੜਾ। ਬੜਾ ਦਾਅਵੇ ਨਾਲ ਕਹਿ ਸਕਦਾ ਅਸੀਂ ਹਰ ਕੇਸ ਟਰੇਸ ਕੀਤਾ ਹੈ। ਸਾਨੂੰ ਤੁਹਾਡਾ ਸਹਿਯੋਗ ਚਾਹੀਦਾ, ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ। ਅਸੀਂ ਬਟਾਲਾ ਦੀ ਧਰਤੀ ਤੋਂ ਗੈਂਗਸਟਰਵਾਦ ਖਤਮ ਕਰ ਦਾਂਗੇ।
ਜੀ ਸਰ, ਇੱਕ ਤੁਸੀਂ anti drone ਸਿਸਟਮ ਵੀ ਲਾਂਚ ਕੀਤਾ ਸੀਗਾ, ਉਹਦੇ ਰਿਜ਼ਲਟ ਕਿਵੇਂ ਕਹਿ ਰਹੇ ਹੋ?
sir, PM visit से पहले सर जिस तरह की धमकी आ रही है,
Anti drone system is a work in progress. ਸਾਡੀ ਬੀਐਸਐਫ ਨਾਲ ਹਮੇਸ਼ਾ ਜਿਹੜੀ ਨਿਰੰਤਰ ਕੋਆਰਡੀਨੇਸ਼ਨ ਰਹਿੰਦੀ ਹੈ। ਐਂਟੀ ਡਰੋਨ ਸਿਸਟਮ ਬੀਐਸਐਫ ਦੇ ਵੀ ਕੰਮ ਕਰ ਰਹੇ ਹੈ, ਪੰਜਾਬ ਪੁਲਿਸ ਦੇ ਵੀ ਕਰ ਰਹੇ ਹੈ, ਇੱਕ ਐਬਸੋਲੂਟ ਕੋਆਰਡੀਨੇਸ਼ਨ ਨਾਲ, ਤੇ ਇਸ ਤੋਂ ਕਾਫੀ ਚੰਗੇ ਰਿਜ਼ਲਟਸ ਮਿਲੇ ਹੈ ਤੇ ਅੱਗੇ ਵੀ ਅਸੀਂ ਇਸ ਨੂੰ ਵਧਾਵਾਂਗੇ, ਹੋਰ ਸਿਸਟਮਸ ਜਿਹੜੇ ਉਹ ਇੰਸਟਾਲ ਕਰਾਂਗੇ।
सर, पीएम विजिट से पहले जिस तरह खालिस्तानी एक्टिव हो गए हैं, बिल्डिंगें उड़ाने की धमकी दे रहे हैं, तो कैसे देखते
Punjab Police is totally committed. Punjab ਦੇ ਵਿੱਚ ਅਸੀਂ ਪੀਸ, ਹਾਰਮਨੀ, ਸਿਕਿਉਰਿਟੀ ਨੂੰ ਮੇਨਟੇਨ ਰੱਖਿਆ, ਉਸ ਨੂੰ ਅਸੀਂ ਮੇਨਟੇਨ ਰੱਖਾਂਗੇ। ਅਸੀਂ ਹਰ ਹਰ ਸਾਜ਼ਿਸ਼ ਦਾ ਮੂੰਹ ਤੋੜ ਜਵਾਬ ਦਾਂਗੇ। ਇਹ ਆਈਐਸਆਈ ਦੀ ਕੋਸ਼ਿਸ਼ ਹੈ ਕਿ ਉਹ ਪੰਜਾਬ ਦੇ ਵਿੱਚ ਇੱਕ ਪ੍ਰੋਕਸੀ ਵਾਰ ਆਈਐਸਆਈ ਲੜ ਰਹੀ ਹੈ। ਉਹ ਪੰਜਾਬ ਮੋਹਰੇ ਹੈਗਾ, ਪੰਜਾਬ ਦੇਸ਼ ਦੀ ਲੜਾਈ ਲੜ ਰਿਹਾ ਹੈ।
ਸਰ, ਇੱਕ
ਸੋ ਅਸੀਂ ਫੁੱਲੀ ਕੰਪੀਟੈਂਟ ਹੈਗੇ ਇਸ ਨੂੰ ਹੈਂਡਲ ਕਰਨ।
ऑडियो वायरल सर हो रही है।
ਸਰ, ਆਪਾਂ ਇਹ ਸਰਕਾਰ ਵੱਲੋਂ ਤੁਹਾਨੂੰ ਡਾਇਰੈਕਸ਼ਨ ਮਿਲਦੀਆਂ, ਤੁਸੀਂ ਪੁਲਿਸ ਜਾਂ ਜ਼ਿਲ੍ਹਿਆਂ ਦੇ ਵਿੱਚ ਭੇਜਦੇ, ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਦੇ ਉੱਤੇ ਵੀ ਕਿਤੇ ਨਾ ਕਿਤੇ ਜ਼ਿਆਦਾ ਪ੍ਰੈਸ਼ਰ ਹੈ ਜਾਂ ਕੰਮ ਦਾ ਪ੍ਰੈਸ਼ਰ, ਜਿਹਦੇ ਆਪਰੇਸ਼ਨ ਪ੍ਰਹਾਰ ਵੀ ਹੋ ਗਿਆ, ਡਰੱਗ ਦੇ ਅਗੇਂਸਟ ਵੀ ਹੋ ਗਿਆ, ਹਰ ਕੰਮ ਪੁਲਿਸ ਦੇ ਉੱਤੇ, ਤੁਹਾਡੇ ਕੋਲ ਐਫੀਸ਼ੀਐਂਟ ਫੋਰਸ ਹੈ ਕਿਤੇ ਉਹਨਾਂ ਸਾਈਕੋਲੋਜੀਕਲੀ
ਪੰਜਾਬ ਪੁਲਿਸ ਇੱਕ ਬਹੁਤ ਜਾਂਬਾਜ਼ ਤੇ ਬਹਾਦਰ ਫੋਰਸ ਹੈ ਤੇ ਪੰਜਾਬ ਪੁਲਿਸ ਨੇ ਅੱਤਵਾਦ ਖਤਮ ਕੀਤਾ ਸੀ। ਪੰਜਾਬ ਪੁਲਿਸ ਨੇ ਨਸ਼ਿਆਂ ਤੇ ਬਹੁਤ ਤੁਹਾਡੇ ਸਹਿਯੋਗ ਨਾਲ, ਦੇਖੋ, ਇਹ ਪਬਲਿਕ ਸਪੋਰਟ ਤੋਂ ਹੁੰਦਾ ਹੈ ਤੇ ਸਾਨੂੰ ਲੋਕਾਂ ਦੀ ਸਪੋਰਟ ਮਿਲ ਰਹੀ ਹੈ। ਇਹ ਇਕੱਠੇ ਇਹ ਲੋਕ ਤੇ ਪੁਲਿਸ ਇਕੱਠੇ ਹੋ ਕੇ ਜਿਹੜਾ ਇਸ ਤੇ ਕਾਬੂ ਪਾ।
ਕੋਈ ਪ੍ਰੈਸ਼ਰ ਨਹੀਂ ਹੈਗਾ ਸਾਈਕੋਲੋਜੀ?
ਇੱਕ ਆਡੀਓ।
गौरव सर, जैसे बीएसएफ बॉर्डर बेल्ट में नौजवान जो स्मगलिंग की तरफ जाती है, कैंप लगा रही है उनको रोजगार देने के लिए, ट्रेनिंग के लिए, तो ऐसा पंजाब पुलिस की तरफ से ऐसा कैंप लगा रही है?
ਨਹੀਂ, ਅਸੀਂ ਵੀ ਬਹੁਤ ਜ਼ਿਆਦਾ ਇਸ ਤੇ ਨਾ, ਅਸੀਂ in fact awareness camps in fact 40,000 ਤੋਂ ਵੱਧ ਲਾਏ ਹੈ। ਵਿਲੇਜ ਡਿਫੈਂਸ ਕਮੇਟੀਆਂ ਦੇ ਵਿੱਚ ਤਕਰੀਬਨ 1.25 ਲੱਖ ਮੈਂਬਰਸ ਹੈਗੇ, 13,000 ਪਿੰਡਾਂ ਦੀ ਵਿਲੇਜ ਡਿਫੈਂਸ ਕਮੇਟੀਆਂ ਸੈਟਅਪ ਹੋਈਆਂ। ਤਾਂ ਇੱਕ ਜੰਗੀ ਪੱਧਰ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਪੰਜਾਬ ਸਰਕਾਰ ਦੇ ਸਾਰੇ ਡਿਪਾਰਟਮੈਂਟਸ ਲੋਕਾਂ ਨੂੰ ਨਾਲ ਲੈ ਕੇ ਇਸ ਤੇ ਕੰਮ ਕਰ ਰਹੇ।
ਸਰ, ਵੀਡੀਐਸ ਕਮੇਟੀ ਨੇ ਵੀ ਚੰਗੇ ਰਿਜ਼ਲਟ ਦੇਣੇ ਸ਼ੁਰੂ ਕਰਤੇ ਨੇ ਕਿ
ਦੇਖੋ ਜੀ, ਅੰਮ੍ਰਿਤਸਰ 'ਚ ਇਹ ਵਿਲੇਜ ਡਿਫੈਂਸ ਕਮੇਟੀ ਤੇ ਪੁਲਿਸ ਦਾ ਸਾਂਝਾ ਆਪਰੇਸ਼ਨ ਸੀ। ਉਹਨਾਂ ਦੇ ਕੋਲ ਇਨਫੋਰਮੇਸ਼ਨ ਆਈ ਸੀ ਜਿਹੜੀ ਉਹਨਾਂ ਨੇ ਸ਼ੇਅਰ ਕੀਤੀ। ਸੋ ਅਸੀਂ ਉਸ ਕੇਸ ਦੇ ਵਿੱਚ ਵੀ, ਦੂਜੇ ਕੇਸਾਂ 'ਚ ਵੀ ਮੈਂ ਲੋਕਾਂ ਨੂੰ ਕਹਾਂਗਾ, ਖੁੱਲ ਕੇ ਆਓ, ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ, ਤੁਹਾਨੂੰ ਰਿਵਾਰਡ ਮਿਲੂਗਾ।
ਸਰ, ਮਿਲ ਜਾ ਨੌਜਵਾਨਾਂ ਨੂੰ ਕੀ ਤੇ ਸਰ ਕੀ ਕਹਿਣਾ ਚਾਹੁੰਦੇ ਜਿਹੜੇ ਅੱਗੇ ਗੈਂਗਸਟਰ ਨੂੰ?
एक गैंगस्टर की
ਮੈਂ ਨੌਜਵਾਨਾਂ ਨੂੰ ਕਹਾਂਗਾ, ਦੇਖੋ, ਇਹ ਤੁਸੀਂ ਪੰਜਾਬੀ ਇੱਕ ਬਹਾਦਰ ਲੋਕ ਹੈ। ਪੰਜਾਬੀਆਂ ਦਾ ਜਿਹੜਾ ਐਂਟਰਪ੍ਰੀਨਰਸ਼ਿਪ, ਕੰਮ ਪ੍ਰਤੀ ਜਿਹੜਾ ਜਜ਼ਬਾ ਹੈਗਾ, ਤੇ ਤੁਸੀਂ ਕੰਮ ਵੱਲ ਧਿਆਨ ਦਿਓ, ਡਿਵੈਲਪਮੈਂਟ ਪੰਜਾਬ ਨੂੰ ਦੁਬਾਰਾ ਪੰਜਾਬ ਨੂੰ ਡਿਵੈਲਪ ਵਧੀਆ ਕਰੋ, ਰੰਗਲਾ ਪੰਜਾਬ ਬਣਾਓ।
सर, एक ऑडियो वायरल हो रही है गैंगस्टर की, जो चुनौती दे रहा है कि यहाँ विदेशों में उनके परिवार।
ਅਸੀਂ ਇਸ ਤਰ੍ਹਾਂ ਦੇ ਗੈਂਗਸਟਰਸ ਨੂੰ, ਕ੍ਰਿਮੀਨਲਸ ਨੂੰ ਅਸੀਂ ਵਾਪਸ ਲੈ ਕੇ ਆਵਾਂਗੇ ਜਿਹੜੇ ਲਾਅ ਨੂੰ ਫੇਸ ਕਰਨਗੇ। Thank you very much.
Thank you sir. Sir ਕੱਟੀ।